ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਸੰਗ ਚੱਲਦਾ ਸੀ। ਗੱਲ ਇੱਥੋਂ ਤੱਕ ਆ ਗਈ ਸੀ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚਾ ਸੌਦਾ ਕਰਨ ਗਏ ਤੇ ਭੁੱਖੇ ਸਾਧੂਆਂ ਨੂੰ ਸਾਰੇ ਪੈਸਿਆਂ ਦਾ ਰਾਸ਼ਨ ਛਕਾ ਕੇ ਆ ਗਏ ਹੈ, ਪਿਤਾ ਜੀ ਨੇ ਗੁੱਸਾ ਕੀਤਾ ਸੀ। ਉਸ ਵੇਲੇ ਬੀਬੀ ਨਾਨਕੀ, ਸਤਿਗੁਰਾਂ ਦੀ ਵੱਡੀ ਭੈਣ, ਸਤਿਗੁਰਾਂ ਨੂੰ ਆਪਣੇ ਨਾਲ ਆਪਦੇ ਸਹੁਰੇ ਘਰ ਲੈ ਗਈ ਸੀ। ਮੋਦੀ ਖਾਨੇ ਵਿੱਚ ਨੌਕਰੀ ਕਰਵਾ ਦਿੱਤੀ। ਪੱਖੋ ਕੇ ਰੰਧਾਵੇ ਵਿੱਚ ਜਿਹੜਾ ਮੂਲ ਚੰਦ ਨਾਮ ਦਾ ਪਟਵਾਰੀ ਲੱਗਿਆ ਸੀ, ਉਹ ਸਤਿਗੁਰਾਂ ਨੂੰ ਵੇਖਣ ਵਾਸਤੇ ਆਇਆ। ਆਓ ਉਸ ਵੇਲੇ ਦੀਆਂ ਲਾਈਨਾਂ ਸੁਣੀਏ। ਪੱਖੋ ਕੇ ਰੰਧਾਵੇ ਵਿੱਚ ਚੋਣਾ ਗੋਤ ਖੱਤਰੀ ਦਾ, ਮੂਲ ਚੰਦ ਨਾਮ ਆਉਂਦਾ ਵਿੱਚ ਇਤਿਹਾਸ ਦੇ। ਕੰਨਿਆ ਕੁਮਾਰੀ ਘਰ ਉਸ ਦੇ ਸ਼ਬੀਲ ਸ਼ੈਲ, ਨਾਮ ਹੈ ਸੁਲੱਖਣੀ ਗ੍ਰੰਥ ਸਾਰੇ ਪਾਸ ਦੇ। ਕਹਿੰਦਾ ਮੁੰਡਾ ਸਾਊ ਮਿਲ ਜਾਏ ਜੇ ਖੱਤਰੀਆਂ ਦਾ, ਹੋਰ ਦੱਸ ਜ਼ਿੰਦਗੀ 'ਚ ਘਾਟੇ ਫੇਰ ਕਾਸ ਦੇ। ਕੌਣੀ ਜਗਤਾਰ ਹੋਰੀ ਗਾਉਣ ਜਾਂ ਸਟੇਜ ਉੱਤੇ, ਗੱਡੀ ਵਾਂਗੂ ਚੱਲਣ ਕਬਿਤ ਲਿਖੇ ਦਾਸ ਦੇ। ਮੂਲ ਚੰਦ ਪਹੁੰਚਿਆ ਜਦੋਂ ਸੀ ਸੁਲਤਾਨਪੁਰ, ਆਉਣ ਸਾਰ ਮਿਲਿਆ ਸੀ ਭਾਈਏ ਜੈ ਰਾਮ ਨੂੰ। ਮੋਦੀ ਖਾਨੇ ਵਿੱਚ ਉਦੋਂ ਬੈਠੇ ਸੱਚੇ ਪਾਤਸ਼ਾਹ ਸੀ, ਮੋਦੀ ਮਸ਼ਹੂਰ ਇਹ ਪਤਾ ਸੀ ਹਰ ਆਮ ਨੂੰ। ਵੇਖਦੇ ਹੀ ਸਾਰ ਸਾਰਾ ਪੱਕ ਠੱਕ ਹੋ ਗਿਆ ਸੀ, ਮੂਲ ਚੰਦ ਜਾਣਦਾ ਸੀ ਕਾਲੂ ਜੀ ਦੇ ਨਾਮ ਨੂੰ। ਪੰਦਰਾਂ ਸੌ ਉੱਤੇ ਪੰਜਤਾਲੀ ਸੀ ਸੰਮਤ ਉਦੋਂ, ਲਿਖ ਕੇ ਪਤੰਗਾ ਹਾਲ ਦੱਸਦਾ ਤਮਾਮ ਨੂੰ। ਰੌਣਕਾਂ ਚੁਫੇਰੇ ਹੋਈਆਂ ਚੱਲਦੀ ਆਤਿਸ਼ਬਾਜ਼ੀ, ਘੋੜੀ ਉੱਤੇ ਹੋਏ ਗੁਰੂ ਸਾਹਿਬ ਆ ਸਵਾਰ ਸੀ। ਸ਼ਗਨ ਉਤਾਰੇ ਸੀਸ ਉੱਤੋਂ ਬੀਬੀ ਨਾਨਕੀ ਨੇ, ਵਾਰੀ ਵਾਰੀ ਰਹੀ ਛੋਟੇ ਵੀਰ ਨੂੰ ਸ਼ਿੰਗਾਰ ਸੀ। ਘੋੜੀਆਂ ਦੇ ਗੀਤ ਨਾਲੇ ਸਿਹਰੇ ਗਾਉਂਦੇ ਗਾਉਣ ਵਾਲੇ, ਮਹਿਤਾ ਕਾਲੂ ਦਿੰਦੇ ਰਹੇ ਰੁਪਈਏ ਵਾਰ ਵਾਰ ਸੀ। ਚੱਲੇ ਸੁਲਤਾਨਪੁਰੋਂ ਅਚਲ ਬਟਾਲੇ ਵੱਲ, ਆਖਦਾ ਪਤੰਗਾ ਜੰਝ ਹੋਏ ਕੇ ਤਿਆਰ ਸੀ। ਚੱਲੋ ਚਾਲ ਪਹੁੰਚ ਗਈ ਬਰਾਤ ਸਾਰੀ ਪਿੰਡ ਵਿੱਚ, ਕਰਦੇ ਸਵਾਗਤ ਸਿਆਣੇ ਬੰਦੇ ਆਣ ਕੇ, ਖੁੱਲ੍ਹੀ ਜਗ੍ਹਾ ਵਿੱਚ ਕੀਤਾ ਜੰਝ ਦਾ ਉਤਾਰਾ ਗਿਆ। ਕੀਤੀ ਉੱਤੇ ਛਾਇਆ ਸੀ ਚੰਦੋਏ ਜਿਹੇ ਤਾਣ ਕੇ। ਸਹੁਰਿਆਂ ਦੇ ਪਿੰਡ ਵਿੱਚ ਹੁੰਦੀ ਐ ਮਖੌਲ ਬਾਜੀ, ਕੱਚੀ ਕੰਧ ਹੇਠ ਸੀ ਬਿਠਾਲ ਦਿੱਤਾ ਜਾਣ ਕੇ। ਗੁਰਾਂ ਦੇ ਵਿਆਹ ਦੀ ਹਾਲੇ ਤੱਕ ਉਹ ਨਿਸ਼ਾਨੀ ਹੈਗੀ, ਕਰਦੇ ਸਲਾਮਾਂ ਲੋਕੀ ਦੂਰ ਤੋਂ ਪਛਾਣ ਕੇ। ਛੋਟੇ ਛੋਟੇ ਕਾਰਜ ਸਵਾਰ ਲਏ ਖੁਸ਼ੀ ਦੇ ਨਾਲ, ਤੀਜੇ ਚੌਥੇ ਦਿਨ ਆਈ ਫੇਰਿਆਂ ਦੀ ਵਾਰੀ ਸੀ। ਕੁਲਾਂ ਦੇ ਪਰੋਤ ਇਕੱਠੇ ਹੋਏ ਸੀ ਸਬੱਬ ਨਾਲ, ਬੜੇ ਸ਼ੌਂਕ ਨਾਲ ਬੇਦੀ ਉਹਨਾਂ ਨੇ ਸਵਾਰੀ ਸੀ। ਕੁੰਡ ਜਾ ਬਣਾ ਕੇ ਵਿੱਚ ਲੱਕੜਾਂ ਦੀ ਅੱਗ ਬਾਲ, ਕੀਤੀ ਹੋਈ ਪੂਰੀ ਫੇਰੇ ਦੇਣ ਦੀ ਤਿਆਰੀ ਸੀ। ਵੇਖ ਕੇ ਪਖੰਡ ਜਾ ਗੁਰਾਂ ਤੋਂ ਚੁੱਪ ਰਹਿ ਨਾ ਹੋਇਆ, ਫੇਰੇ ਦੇ ਲੈਣ ਵੱਲੋਂ ਕੀਤੀ ਸਾਫ਼ ਇਨਕਾਰੀ ਸੀ। ਕਹਿੰਦੇ ਸਾਡਾ ਅੱਗ ਨੀ ਇਸ਼ਟ, ਇਹਨੂੰ ਪੂਜਣਾ ਨਹੀਂ, ਅੱਗ ਦੇ ਉਤਾਲੇ ਇੱਕ ਗੇੜਾ ਵੀ ਨਹੀਂ ਕੱਢਣਾ। ਜੱਗ ਦਾ ਰਿਵਾਜ ਕੋਈ ਸਾਨੂੰ ਅਨੁਕੂਲ ਹੈ ਨਹੀਂ, ਰਾਜੀ ਰਹੋ ਜਾਂ ਗੁੱਸੇ ਇਹ ਰਿਵਾਜ ਅਸੀਂ ਛੱਡਣਾ। ਪਹਿਲਾਂ ਵੀ ਜੰਝੇਊ ਪਾਉਣ ਵੇਲੇ ਅਸੀਂ ਆਖਿਆ ਸੀ, ਬੀਜਾਂਗੇ ਜਿਹੋ ਜਿਹਾ ਬੀਜ ਉਹੀਓ ਪੈਣਾ ਵੱਢਣਾ। ਜਾਣਗੇ ਅਮਲ ਨੇਕ ਨਾਲ ਸੱਚੇ ਆਦਮੀ ਦੇ, ਬੁਰਿਆਂ ਨੂੰ ਜਮਾਂ ਨੇ ਧਰਤ ਵਿੱਚ ਗੱਡਣਾ। ਮੜੀਆਂ ਮਸਾਣੀਆਂ ਨੂੰ ਅਸੀਂ ਮੱਥਾ ਟੇਕਣਾ ਨਹੀਂ, ਮਿੱਟੀ ਨਹੀਂ ਜਠੇਰਿਆਂ ਦੀ ਜਾ ਕੇ ਕਿਤੇ ਕੱਢਣੀ। ਸ਼ਾਦੀਆਂ ਵਿਆਹਾਂ ਵਿੱਚ ਬੱਕਰੇ ਬਣਾਉਣੇ ਨਹੀਂ, ਨਾ ਹੀ ਪਠੋਰੀ ਕਿਤੇ ਦੇਵੀਆਂ ਦੀ ਛੱਡਣੀ। ਪਹਿਲਾਂ ਵੱਡੀ ਭੈਣ ਨੂੰ ਜਵਾਬ ਇਹੀਓ ਦਿੱਤਾ ਸੀਗਾ, ਚਾੜ੍ਹਨੀ ਬਰਾਤ ਜਦੋਂ ਜੰਡੀ ਨਹੀਂ ਵੱਢਣੀ। ਛੱਡ ਦਿਓ ਪਤੰਗੇ ਵਾਂਗੂ ਰੀਤ ਰੀਤਾਂ ਤੇ ਰਿਵਾਜ ਸਾਰੇ, ਜੱਗ ਦੀ ਪੁਰਾਣੀ ਰੀਤ ਮੁੱਢੋਂ ਪੱਟ ਠੱਡਣੀ। ਛੱਡ ਦਿਓ ਪਤੰਗੇ ਵਾਂਗੂ ਰੀਤਾਂ ਤੇ ਰਿਵਾਜ ਸਾਰੇ, ਜੱਗ ਦੀ ਪੁਰਾਣੀ ਰੀਤ ਮੁੱਢੋਂ ਪੱਟ ਠੱਡਣੀ।